ਬਈ ਸਾਰੇ ਪਾਸਿਓਂ ਨਿਰਾਸ਼ ਬੰਦੇ ਦੀ ਇੱਕ ਕਹਾਣੀ ਤੁਹਾਨੂੰ ਸੁਣਾਉਣ ਲੱਗੇ ਆ। ਇੱਕ ਬੰਦਾ ਸੀ ਤੇ ਉਹਨੂੰ ਕੋਈ ਕਾਮਯਾਬੀ ਨਹੀਂ ਮਿਲਦੀ ਸੀ। ਬਹੁਤ ਜ਼ਿਆਦਾ ਇਮਾਨਦਾਰ ਬੰਦਾ ਸੀ, ਸੱਚਾ ਸੁੱਚਾ ਬੰਦਾ ਸੀ, ਕੋਈ ਪਾਪ ਨਹੀਂ ਕਰਦਾ ਸੀਗਾ ਤੇ ਰੱਬ ਦਾ ਨਾਮ ਲੈਣ ਵਾਲਾ ਬੰਦਾ ਸੀ ਉਹ। ਤੇ ਉਹਨੂੰ ਕੋ ਜਦੋਂ ਕੋਈ ਨਿਰਾਸ਼ਾ ਲੱਗੀ, ਹਰੇਕ ਥਾਂ ਜਾ ਕੇ ਨਿਰਾਸ਼ਾ ਪੱਲੇ ਪਈ ਉਹਦੇ, ਤੇ ਮਤਲਬ ਉਹਨੇ ਬਹੁਤ ਜ਼ਿਆਦਾ ਜਗ੍ਹਾ ਜਾ ਕੇ ਦੇਖਿਆ ਜਿੱਥੇ ਵੀ ਉਹਨੂੰ ਲੱਗਿਆ, ਮਤਲਬ ਆਪਾਂ ਜਾਣੇ ਹੀ ਆ ਬਈ ਵੀ ਇੱਥੋਂ ਮੈਨੂੰ ਸ਼ਾਂਤੀ ਮਿਲੂ, ਇੱਥੋਂ ਮੈਨੂੰ ਕਾਮਯਾਬੀ ਮਿਲੂ। ਕੋਈ ਕਾਰੋਬਾਰ ਵੀ ਵੱਖਰੇ ਵੱਖਰੇ ਕਰਕੇ ਦੇਖੇ ਉਹਨੇ ਤੇ ਉਹਨੂੰ ਮਤਲਬ ਕਿਤੋਂ ਕਾਮਯਾਬੀ ਨਹੀਂ ਮਿਲੀ। ਤਾਂ ਉਹਨੂੰ ਇੱਕ ਫਕੀਰ ਕੋਲੇ ਗਿਆ ਉਹ ਤੇ ਫਕੀਰ ਨੂੰ ਕਹਿੰਦਾ ਵੀ ਮੈਨੂੰ ਕਿਤੋਂ ਕਾਮਯਾਬੀ ਨਹੀਂ ਮਿਲੀ ਤੇ ਮੈਂ ਹੁਣ ਕੀ ਕਰਾਂ? ਉਹ ਕਹਿੰਦਾ ਵੀ ਤੂੰ ਗੁਰੂ ਘਰ ਜਾਇਆ ਕਰ, ਮਤਲਬ ਗੁਰੂ ਘਰ ਜਾ ਕੇ ਮੱਥਾ ਟੇਕਿਆ ਕਰ ਤੇ ਮੰਗਿਆ ਕਰ ਉੱਥੋਂ। ਤੇ ਉਹ ਡੇਲੀ ਗੁਰੂ ਘਰ ਜਾਣ ਲੱਗ ਗਿਆ ਤੇ ਗੁਰੂ ਘਰ ਜਾ ਕੇ ਉਹ ਡੇਲੀ ਮਤਲਬ ਆਪਦੀ ਫਰਿਆਦ ਕਰਿਆ ਕਰੇ ਪ੍ਰਮਾਤਮਾ ਅੱਗੇ ਵੀ ਹੇ ਪ੍ਰਮਾਤਮਾ, ਮੈਨੂੰ ਇਹ ਚੀਜ਼ ਮਿਲ ਜੇ, ਜੋ ਵੀ ਉਹਨੂੰ ਚਾਹੀਦਾ ਸੀ। ਇਹ ਮੋਟੀਵੇਸ਼ਨਲ ਕਹਾਣੀ ਆ, ਤੁਸੀਂ ਸੁਣੀ ਜਾਇਓ, ਤੁਹਾਨੂੰ ਅੱਗੇ ਪਤਾ ਲੱਗੂਗਾ ਗੱਲ ਦਾ ਕੀ ਹੈ। ਅੱਛਾ, ਉਸ ਤੋਂ ਬਾਅਦ ਉਹਨੂੰ ਫੇਰ ਵੀ ਕੋਈ ਕਾਮਯਾਬੀ ਨਹੀਂ ਮਿਲੀ, ਕੁਛ ਨਹੀਂ ਮਿਲਿਆ ਉਹਨੂੰ, ਜੋ ਮੰਗਦਾ ਸੀ ਰੱਬ ਤੋਂ ਮਤਲਬ ਮਿਲਿਆ ਨਹੀਂ। ਤੇ ਉਹਨੇ ਨਿਰਾਸ਼ ਹੋ ਗਿਆ ਫੇਰ, ਬਿਲਕੁਲ ਹੋ ਹੀ ਜਾਂਦਾ ਬੰਦਾ ਹਨਾ। ਨਿਰਾਸ਼ ਹੋ ਕੇ ਉਹ ਫੇਰ ਦੁਬਾਰੇ ਉਸ ਫਕੀਰ ਕੋਲੇ ਚਲਾ ਗਿਆ। ਫਕੀਰ ਨੂੰ ਕਹਿੰਦਾ ਵੀ ਮੈਂ ਤਾਂ ਤੇਰੇ ਕਹਿਣ ਤੇ ਗੁਰੂ ਘਰ ਜਾਂਦਾ ਸੀ ਤੇ ਮੈਨੂੰ ਕੁਛ ਨਹੀਂ, ਮੈਂ ਬਹੁਤ ਮੰਗਿਆ ਗੁਰੂ ਘਰ ਜਾ ਕੇ, ਮੈਂ ਡੇਲੀ ਮੰਗਦਾ ਸੀ। ਫਕੀਰ ਨੂੰ ਮਤਲਬ ਫਰੀ ਉਹਨੇ ਦੱਸਿਆ ਵੀ ਫਕੀਰ ਨੂੰ ਕਿਹਾ ਵੀ ਮੈਂ ਤਾਂ ਬਹੁਤ ਜ਼ਿਆਦਾ ਮੰਗਿਆ ਗੁਰੂ ਤੋਂ ਤੇ ਮੈਨੂੰ ਤਾਂ ਕੁਛ ਵੀ ਨਹੀਂ ਮਿਲਿਆ। ਮੈਂ ਡੇਲੀ ਜਾਂਦਾ ਸੀ, ਨਹਾ ਧੋ ਕੇ ਮਤਲਬ ਸੇਵਾ ਵੀ ਕਰਦਾ ਸੀ ਗੁਰੂ ਘਰ ਜਾ ਕੇ ਤੇ ਮੈਨੂੰ ਨਹੀਂ ਮਿਲਿਆ ਕੁਛ। ਤੇ ਬਈ ਫੇਰ ਫਕੀਰ ਨੇ ਉਹਨੂੰ ਇੱਕ ਕੰਮ ਦੀ ਗੱਲ ਬਹੁਤ ਦੱਸੀ। ਉਹਨੂੰ ਫਕੀਰ ਕਹਿੰਦਾ ਵੀ ਤੂੰ ਏਦਾਂ ਕਰ ਵੀ ਤੂੰ ਡੇਲੀ ਜਾਨਾ ਮੰਗਦਾ ਹੈ ਗੁਰੂ ਤੋਂ ਹਨਾ, ਨਹੀਂ ਤੈਨੂੰ ਮਿਲਿਆ ਤਾਂ ਤੂੰ ਹੁਣ ਮੰਗਣਾ ਛੱਡ ਦੇ, ਵੀ ਬਿਲਕੁਲ ਮੰਗਣਾ ਛੱਡ ਦੇ, ਤੂੰ ਗੁਰੂ ਘਰ ਜਾਇਆ ਕਰ, ਤੂੰ ਸਿਰਫ ਸੇਵਾ ਕਰਿਆ ਕਰ, ਮੱਥਾ ਟੇਕਿਆ ਕਰ, ਨਤਮਸਤਕ ਹੋ ਕੇ ਗੁਰੂ ਅੱਗੇ ਤੇ ਵਾਪਸ ਆ ਜਾਇਆ ਕਰ ਤੇ ਤੈਨੂੰ ਮਤਲਬ ਆਪੇ ਹੀ ਸੁਣ ਲੈਣੀ ਹੈ ਗੁਰੂ ਨੇ। ਕਿਉਂਕਿ ਇਹ ਇਦਾਂ ਹੋਊਗਾ ਵੀ ਜਿਵੇਂ ਹੁਣ ਤੂੰ ਰੋਜ਼ ਮੰਗਦਾ ਹੈ, ਮੰਗਣ ਵਾਲੇ ਤੇਰੇ ਨਾਲ ਹੋਰ ਵੀ ਬਹੁਤ ਹੁੰਦੇ ਆ ਤੇ ਗੁਰੂ ਦੀ ਨਿਗਾਹ ਨਹੀਂ ਪੈਂਦੀ ਤੇਰੇ ਤੇ। ਤੇ ਜਦੋਂ ਤੂੰ ਨਾ ਮੰਗਣ ਵਾਲਾ ਤੂੰ ਇੱਕ ਹੋਏਗਾ ਤਾਂ ਤੇਰੀ ਮਤਲਬ ਤੇਰੇ ਤੇ ਨਜ਼ਰ ਪਊ ਗੁਰੂ ਦੀ। ਤੁਸੀਂ ਸਮਝ ਗਏ ਮੈਂ ਕੀ ਕੀ ਕਹਿਣਾ ਚਾਹਣਾ ਵੀ ਮਤਲਬ ਕਿ ਹਰੇਕ ਬੰਦਾ ਗੁਰੂ ਘਰ ਜਾ ਕੇ ਮੰਗਦਾ ਵੀ ਯਾਰ ਮੈਨੂੰ ਪ੍ਰਮਾਤਮਾ ਆਹ ਦੇ ਦੇਵੇ, ਆਹ ਦੇ ਦੇਵੇ, ਆਹ ਦੇ ਦੇ, ਭੁੱਖ ਰਹਿੰਦੀ ਹੈ ਇਨਸਾਨ ਨੂੰ ਹਰੇਕ ਨੂੰ। ਤੇ ਪਰ ਨਾ ਮੰਗਣ ਵਾਲਾ ਕੋਈ ਵਿਰਲਾ ਹੀ ਹੋਊ, ਇੱਕ ਹੋਊ ਸੌ ਚੋਂ। ਤੇ ਇਹ ਆ ਵੀ ਉਹ ਫਕੀਰ ਦਾ ਇਹ ਸੀਗਾ ਮਤਲਬ ਕਹਿਣਾ ਵੀ ਜੇ ਨਾ ਮੰਗਣਾ ਵਾਲਿਆਂ 'ਚ ਤੂੰ ਆ ਗਿਆ, ਵੀ ਤੂੰ ਮੰਗਣਾ ਨਹੀਂ, ਤੂੰ ਸੇਵਾ ਕਰਨੀ ਹੈ ਤੇ ਗੁਰੂ ਨੇ ਤੇਰੀ ਆਪੇ ਹੀ ਇੱਛਾ ਪੂਰੀ ਕਰ ਦੇਣੀ ਹੈ। ਤੇ ਵੀ ਤੂੰ ਮੰਗਿਆ ਨਾ ਕਰ, ਗੁਰੂ ਘਰ ਜਾ ਕੇ ਤੂੰ ਸਿਰਫ ਸੇਵਾ ਕਰਿਆ ਕਰ, ਆਪਦਾ ਭਗਤੀ ਕਰਿਆ ਕਰ, ਪਾਠ ਪੂਜਾ ਕਰਿਆ ਕਰ ਤੇ ਵਾਪਸ ਆ ਜਾ ਕਰ।
ਤੇ ਬਹੁਤ ਜ਼ਿਆਦਾ ਇਹ ਗੱਲ ਪ੍ਰਭਾਵਿਤ ਕਰਨ ਵਾਲੀ ਹੈ ਮਿੱਤਰੋ, ਹਰੇਕ ਤੇ ਲੱਗਦੀ ਹੈ, ਮੇਰੇ ਤੇ ਵੀ, ਤੁਹਾਡੇ ਤੇ ਵੀ, ਵੀ ਆਪਾਂ ਗੁਰੂ ਘਰ ਜਾਂਦੇ ਆ ਹਨਾ, ਮੰਗਦੇ ਹੀ ਰਹਿੰਦੇ ਆ ਰੱਬ ਤੋਂ, ਆਹ ਦੇ ਦੇ ਮੈਨੂੰ, ਉਹ ਦੇ ਦੇ, ਉਹ ਦੇ ਦੇ ਹਨਾ। ਤੁਸੀਂ ਮੰਗ ਨਾ ਮੰਗਿਆ ਨਾ ਮੰਗ ਕੇ ਦੇਖੋ ਗੁਰੂ ਤੋਂ, ਤੁਹਾਨੂੰ ਸਭ ਕੁਝ ਦੇਊਗਾ ਉਹ। ਕਿਉਂਕਿ ਜੇ ਨਾ ਮੰਗਾਂਗੇ ਤਾਂ ਆਪਾਂ ਉਹਨਾਂ ਉਸ ਸੰਖਿਆ 'ਚ ਆ ਜਾਂਦੇ ਹਾਂ ਜਿਹੜੀ ਸਪੈਸ਼ਲ ਹੁੰਦੀ ਹੈ ਗੁਰੂ ਲਈ, ਕਿਉਂਕਿ ਕਿਉਂਕਿ ਨਾ ਮੰਗਣ ਵਾਲਿਆਂ ਦੀ ਸੰਖਿਆ ਬਹੁਤ ਘੱਟ ਹੁੰਦੀ ਹੈ ਤੇ ਮੰਗਣ ਵਾਲਿਆਂ ਦੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ। ਇਸ ਕਰਕੇ ਤੁਸੀਂ ਨਾ ਮੰਗ ਕੇ ਦੇਖਿਓ। ਤੇ ਵੈਸੇ ਵੀ ਬਾਣੀ 'ਚ ਲਿਖਿਆ ਹੈ, ਵਿਣ ਬੋਲਿਆਂ ਸਭ ਕੁਝ ਜਾਣਦਾ। ਰੱਬ ਨੂੰ ਤਾਂ ਸਭ ਪਤਾ ਯਾਰ, ਪ੍ਰਮਾਤਮਾ ਨੂੰ, ਆਪਣੇ ਗੁਰੂ ਨੂੰ ਸਭ ਪਤਾ ਕਿ ਆਪਾਂ ਨੂੰ ਕੀ ਚਾਹੀਦਾ। ਵਾਰ-ਵਾਰ ਮੰਗ ਕੇ ਵੀ ਮਤਲਬ ਕੋਈ ਜ਼ਿਆਦਾ ਨਹੀਂ ਲਾਭ ਹੁੰਦਾ ਮੇਰੇ ਹਿਸਾਬ ਨਾਲ। ਤੇ ਇਹ ਕਹਾਣੀ ਵੀ ਮੈਂ ਸੁਣੀ ਕਿਤੋਂ ਤੇ ਮੈਨੂੰ ਬਹੁਤ ਮਤਲਬ ਇਹਦਾ ਵਧੀਆ ਲੱਗੀ, ਤੁਹਾਡੇ ਨਾਲ ਤਾਂ ਸ਼ੇਅਰ ਕਰੀਏ ਮਿੱਤਰੋ। ਜੇ ਚੰਗੀ ਲੱਗੀ ਤੁਸੀਂ ਅੱਗੇ ਸ਼ੇਅਰ ਕਰਿਓ ਤੇ ਧੰਨਵਾਦ ਸਾਰਿਆਂ ਦਾ ਬਾਈ।